ਇੱਕ ਮਿੰਟ ਯਾਰ। ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ ਕਸੌਲ ਤੋਂ ਅੱਗੇ ਲੰਘੇ, ਹੁਣ ਲੰਘੇ ਆਪਾਂ ਲੇਹ ਲਦਾਖ। ਲੇਹ ਲਦਾਖ ਦੇ ਵਿੱਚ ਆਪਾਂ ਜਾ ਕੇ ਲਿਆ ਆਹ ਰੂਮ, ਦੇਖੋ ਜੀ, ਤੇ welcome ਇਨ ਲੇਹ ਲਦਾਖ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਆ ਗਏ ਸੀਗੇ ਕੁੱਲੂ ਮਨਾਲੀ ਤੋਂ ਵਾਪਸ ਤੇ ਲੇਹ ਲਦਾਖ ਜਾਣਾ ਸੀ, ਪਰ ਕੁਛ ਆਪਣੇ ਨਾਲ ਦੇ ਜਿਹੜੇ ਸਾਥੀ ਸੀ ਉਹਨੇ ਛੁੱਟੀਆਂ ਨਹੀਂ ਮਿਲੀਆਂ ਹੈਗੀਆਂ ਉਹਨਾਂ ਨੂੰ, ਤੇ ਆਪਾਂ ਸਿੱਧਾ ਆ ਗਏ ਪਿੰਡ। ਤੇ ਪਿੰਡ ਆ ਕੇ ਆਪਾਂ ਨੂੰ ਮਿਲ ਗਏ ਆਰਡਰ। ਮੈਂ ਕਿਹਾ ਵੀ ਆਫਿਸ ਜਾਣਾ ਹੈ, ਆਫਿਸ ਆਫਿਸ ਕਹਿੰਦੇ ਛੱਡ, ਪਹਿਲਾਂ ਇੱਧਰਲਾ ਦੇਖਦੇ ਹਾਂ ਕੀ ਮਾਹੌਲ ਹੈ, ਕੰਮ ਉੱਪਰ ਦੀ ਹੋਇਆ ਪਿਆ। ਤੇ ਹੁਣ ਆਪਾਂ ਸਿੱਧਾ ਆ ਗਏ ਕਸੌਲ ਦੀਆਂ ਪਹਾੜੀਆਂ ਦੇ ਵਿੱਚੋਂ ਖੇਤਾਂ ਦੇ ਵਿੱਚ। ਜੀਰੀ ਲਾਉਣ ਲੱਗ ਰਹੇ ਨੇ, ਟੀਮਾਂ ਦੋ ਲੱਗ ਰਹੀਆਂ ਨੇ ਤੇ ਵੱਟਾਂ ਲਿਪਣ ਵਾਸਤੇ ਕਹਿੰਦੇ ਬੰਦੇ ਦੀ ਲੋੜ ਹੈ, ਤੇ ਆਪਾਂ ਫਿਰ ਹਾਜ਼ਰ ਹੋਣਾ ਪਿਆ ਆਪਾਂ ਨੂੰ। ਚਲੋ ਹੁਣ ਆਪਾਂ ਚੱਲਦੇ ਹਾਂ, ਥੋੜਾ ਕੰਮ ਕਰਦੇ ਹਾਂ, ਬਹੁਤ ਘੁੰਮ ਲਏ ਯਾਰ। ਦੇਖੋ ਬਈ ਵਾਈਬ ਤਾਂ ਇੱਥੇ ਹੀ ਆ ਕਿ ਸਾਰੀ। ਆ ਆਪਣਾ ਆ ਗਿਆ ਖੇਤ ਵਾਲਾ ਕੋਠਾ ਤੇ ਨਾਲ ਲੱਗਮੀ ਮੱਕੀ, ਉਧਰ ਆਪਣੇ ਬੋਰ ਲੱਗਿਆ ਹੋਇਆ ਟਰਾਂਸਫਾਰਮ, ਤੇ ਆ ਆਪਣਾ ਰਹਿਣ ਬਸੇਰਾ ਜਿੱਥੇ ਰਾਤ ਰੂਤ ਨੂੰ ਕਈ ਵਾਰੀ ਰਹਿ ਜਾਂਦੇ ਆ ਜਾਂ ਮਤਲਬ ਦਿਨੇ ਬੈਠ ਬੂਠ ਜਾਂਦੇ ਆ। ਤੇ ਆਹ ਪਹੀ ਹੈ, ਆਹ ਸਾਰੇ ਖੇਤ ਨੇ, ਹਜੇ ਜੀਰੀ ਲਾਉਣੀ ਪੈਂਡਿੰਗ ਪਈ ਆ, ਪਿੱਛੇ ਜੇ ਕੁਛ ਲਾ ਲਿਆ ਏ। ਤੁਹਾਨੂੰ ਮਿਲਵਾਉਣੇ ਆ ਅੱਗੇ ਜਾ ਕੇ ਟੀਮ ਨਾਲ ਵੀ ਕਿਵੇਂ ਕਰ ਰਹੀ ਹੈ ਕੰਮ। ਚਲੋ ਚੱਲੀਏ। ਖੇਤੀ ਹੁਣ ਕਹਿੰਦੇ ਜੱਟੋ ਸੌਖੀ ਹੋ ਗਈ ਕਿਉਂਕਿ ਪਾਈਪ ਲਾਈਨਾਂ ਪੈ ਗਈਆਂ। ਦੇਖੋ ਪਾਣੀ ਸਿੱਧਾ ਆਉਂਦਾ, ਨਾ ਕੋਈ ਖਾਲ ਬਣਾਉਣਾ, ਨਾ ਕੋਈ ਖਾਲ ਲਿਪਣਾ, ਕਾਫੀ ਈਜ਼ੀ ਹੋ ਗਿਆ ਜਿਹੜਾ ਕੰਮ, ਕੰਮ ਕਾਫੀ ਈਜ਼ੀ ਹੋ ਗਿਆ ਯਾਰ। ਤੇ ਆਹ ਆਪਣੇ ਕੋਲੇ ਹੈਗਾ ਭੱਠਾ, ਤੇ ਆਹ ਵਾਲੀ ਜੀਰੀ ਆਪਾਂ ਨੇ ਲਾਤੀ ਤੇ ਇੱਧਰ ਹਜੇ ਲਾਉਣ ਲੱਗ ਰਹੇ ਨੇ। ਉਹ ਦੇਖੋ ਟੀਮ ਉਹ ਫਿਰਦੀ ਆ ਆਪਣੀ, ਆਹ ਟੀਮ ਫਿਰਦੀ ਆ ਆਪਣੀ ਜੀਰੀ ਲਾਉਂਦੀ ਹੋਈ। ਤੇ ਆਪਾਂ ਹੁਣ ਇੱਕ ਆਹ ਵੱਟ ਪੈਂਡਿੰਗ ਹੈ ਤੇ ਇੱਕ ਆਪਣੀ ਵੱਟ ਆਹ ਪੈਂਡਿੰਗ ਹੈ। ਆਹ ਵੱਟ ਆਪਣੀ ਪੈਂਡਿੰਗ ਹੈ ਲਿਪਣੀ, ਉਹ ਤੱਕ ਲਿਪਣੀ ਹੈ। ਤੇ ਉਧਰੋਂ ਆਪਣਾ ਚਾਚਾ ਜਿਹੜਾ ਲਿਪਦਾ ਰਿਹਾ, ਇਧਰੋਂ ਆਪਾਂ ਲੱਗਦੇ ਆ। ਉਸ ਤੋਂ ਬਾਅਦ ਆਹ ਬਾਣ 'ਚ ਪਾਣੀ ਛੱਡਾਂਗੇ, ਇੱਥੇ ਲਾਵਾਂਗੇ। ਲਓ ਵੀ ਆਪਾਂ ਲਓ ਵੀ ਆਪਾਂ ਉਹ ਵੱਟ ਆ ਜਿਹਦੇ ਤੱਕ ਲਿਪਿਆ ਏ, ਤੇ ਇੱਧਰ ਇਹਨੇ ਕੱਦੂ ਕਰਨ ਵਾਲਾ ਟਰੈਕਟਰ ਵੀ ਆ ਗਿਆ ਤੇ ਹੁਣ ਨਾਲ ਨਾਲ ਕੱਦੂ ਚੱਲ ਰਿਹਾ ਤੇ ਨਾਲ ਨਾਲ ਵੱਟਾਂ ਲਿਪ ਰਿਹਾ। ਤੇ ਉਹ ਕਿਆਰਾ ਉਹਨਾਂ ਨੇ ਵੈਸੇ ਲਾਉਣਾ ਇੱਕ ਪੈਂਡਿੰਗ ਹੈ, ਤੇ ਇਸ ਤੋਂ ਅੱਗੇ ਆਹ ਕੈਰੇਜ ਆ ਜਾਣਗੇ ਤੇ ਇਹ ਤੋਂ ਅੱਗੇ ਆਹ ਸਾਰਾ ਬਾਣ ਹੈ ਜਿਹੜਾ ਖਾਲੀ ਪਿਆ, ਇੱਥੇ ਆਪਾਂ ਜੀਰੀ ਲਾਵਾਂਗੇ। ਲੋ ਵੀ ਅੱਧੀ ਕੁ ਵੱਟ ਲਿਪਿਆ ਏ ਤੇ ਪਾਣੀ ਪੀਣ ਆ ਗਏ ਸੀਗੇ। ਅੱਜ ਦਾ ਟੈਂਪਰੇਚਰ ਲਗਭਗ ਤੇਤੀ ਚੌਂਤੀ ਡਿਗਰੀ ਸੈਲਸੀਅਸ ਹੈ ਤੇ ਮੌਸਮ ਠੀਕ ਹੈ, ਕੋਈ ਜ਼ਿਆਦਾ ਧੁੱਪ ਨਹੀਂ ਹੈਗੀ, ਧੁੱਪ ਵਾਲਾ ਮੌਸਮ ਨਹੀਂ ਹੈਗਾ। ਤੇ ਬਿਸਲਰੀ ਦੀਆਂ ਬੋਤਲਾਂ ਜਿਹੜੀਆਂ ਬਹੁਤ ਪੀ ਲਈਆਂ ਆਪਾਂ ਨੇ, ਤੇ ਹੁਣ ਇਹਨਾਂ ਚੋਂ ਪਾਣੀ ਪੀਂਦੇ ਆ।
ਲੋ ਬਈ, ਸ਼ਹਿਰ ਵਾਲਾ ਵਾਂਗੂ ਕਿਹਾ ਤਾਂ ਆਪਾਂ ਵੀ ਸੀਗਾ ਵੀ ਪਾਪਾ ਹਿਲ ਸਟੇਸ਼ਨ ਤੇ ਚੱਲਦੇ ਆਂ। ਹਿਲ ਸਟੇਸ਼ਨ ਤੇ ਨਾ ਭੇਜਤਾ, ਨਾਲ ਤਾਂ ਨਹੀਂ ਗਏ ਹੈਗੇ, ਪਰ ਉਰੇ ਆ ਕੇ ਹਿਲ ਸਟੇਸ਼ਨ ਨਾਲ ਸਾਰਾ ਜਿਹੜਾ ਤਾਮਾ ਜਾਮਾ ਦੀਗਾ ਉਹ ਵਿੱਢਤਾ। ਔਖਾ ਯਾਰ ਕੰਮ। ਇੱਕ ਵੱਜ ਗਿਆ ਦੁਪਹਿਰ ਦਾ ਤੇ ਹੁਣ ਆਪਾਂ ਚੱਲਦੇ ਆਂ ਘਰੇ, ਕਿਉਂਕਿ ਇੱਕ ਆਪਣੇ ਗੋਲੇ ਪੁਨੀਆਂ ਦੇ ਭਤੀਜੇ ਦਾ ਜਨਮ ਦਿਨ ਵੀ ਹੈ, ਉੱਥੇ ਵੀ ਜਾਣਾ ਤੇ ਉਹ ਤੋਂ ਬਾਅਦ ਆਫਿਸ ਇੱਕ ਦੋ ਮੀਟਿੰਗਾਂ ਨੇ, ਉੱਥੇ ਜਾਣਾ ਹੈ। ਤੇ ਹੁਣ ਆਪਾਂ ਚੱਲਦੇ ਆਂ ਖੇਤ ਤੋਂ। ਇਹ ਸੀਗਾ ਸਫ਼ਰ ਕਸੌਲ ਤੋਂ ਖੇਤ, ਖੇਤ ਤੋਂ ਘਰੇ। ਠੀਕ ਹੈ, ਹੁਣ ਆਪਾਂ ਘਰੇ ਪਹੁੰਚਾਂਗੇ। ਇਸ ਵਾਰੀ ਮੌਸਮ ਨਾ ਯਾਰ ਕਾਫੀ ਸਹੀ ਰਹਿੰਦਾ ਹੈ, ਮਤਲਬ ਪਿਛਲੀ ਵਾਰ ਨਾਲੋਂ, ਕਿਉਂਕਿ ਪਿਛਲੀ ਵਾਰੀ ਆਪਾਂ ਜੀਰੀ ਲਾਈ ਸੀਗੀ, ਉਦੋਂ ਕੀ ਸੀਗਾ, ਮੀਂਹ ਇੰਨੇ ਪੈਂਦੇ ਨਹੀਂ ਸੀ, ਗਰਮੀ ਵਾਲੀ ਆਈ ਸੀ। ਪਰ ਇਸ ਟਾਈਮ ਕੀ ਆ, ਹਰ ਇੱਕ ਦੋ ਦਿਨਾਂ ਬਾਅਦ ਮੀਂਹ ਆ ਜਾਂਦਾ। ਕੰਮ ਕਰਨਾ ਵੀ ਜ਼ਰੂਰੀ ਹੈ ਹਨਾ, ਐਵੇਂ ਹੀ ਹੁੰਦਾ ਹੈਗਾ ਵੀ ਜੱਟਾਂ ਦੇ ਜਵਾਕ ਆ ਹਨਾ, ਜੇ ਆਪਾਂ ਕੰਮ ਨਾ ਕਰੀਏ ਤਾਂ ਸਰੀਰ ਵੀ ਇੱਕ ਤਰ੍ਹਾਂ ਦਾ ਫੁੱਲਿਆ ਜਿਹਾ ਰਹਿੰਦਾ ਤੇ ਬਾਕੀ ਬੰਦਾ ਆਪਣੇ ਕਿੱਤੇ ਨਾਲ ਜੁੜਿਆ ਰਹਿੰਦਾ। ਮੇਨ ਹੈ ਮੇਰੇ ਡੈਡੀ ਦੀ ਮੈਨੂੰ ਲੱਗਦਾ ਇਹੀ ਸੋਚ ਹੈ। ਮੈਂ ਕੰਮ ਉਹ ਮੈਥੋਂ ਨਹੀਂ ਕਰਵਾਉਣਾ ਚਾਹੁੰਦੇ ਹੈਗੇ ਸੀਰੀਅਸਲੀ, ਕਿਉਂਕਿ ਮੈਨੂੰ ਅੱਜ ਤੱਕ ਉਹਨਾਂ ਨੇ ਕੰਮ ਨੂੰ ਟੋਕਿਆ ਨਹੀਂ ਗਿਆ, ਪਰ ਮੈਨੂੰ ਖੇਤ ਨਾਲ ਜੋੜ ਕੇ ਰੱਖਣ ਲਈ ਉਹ ਮਤਲਬ ਇਹ ਸਭ ਕਰ ਰਹੇ ਨੇ ਵੀ ਇੱਕ ਬੰਦਾ ਖੇਤ ਨਾਲ ਆਪਦੇ ਨਾਲ ਜੁੜਿਆ ਰਹੇ। ਸੋ ਤਾਂ ਹੀ ਕਰਕੇ ਮੈਨੂੰ ਖੇਤ ਲੈ ਕੇ ਆਏ ਸੀ ਉਹ। ਅੱਜ ਆਪਣੇ ਕੋਲ ਟਾਈਮ ਘੱਟ ਹੈ ਯਾਰ, ਨਹੀਂ ਆਪਾਂ ਚੁਹੱਚੇ ਦੇ ਵਿੱਚ ਨਹਾ ਕੇ ਜਾਂਦੇ, ਕਿਉਂਕਿ ਜਾਣਾ ਆਪਾਂ ਨੇ ਹੁਣ। ਇਹ ਉਹੀ ਵਾਈਬ ਹੈ ਜਿਹੜੀ ਕਿ ਪਾਰਵਤੀ ਨਦੀ ਦੇ ਵਿੱਚ ਆ ਰਹੀ ਸੀ ਪੈਰ ਡਬੋ ਕੇ ਬੈਠਣ ਦੀ, ਉਹੀ ਹੁਣ ਇੱਥੇ ਆ ਰਹੀ ਹੈ। ਬੈਠੇ ਆ, ਚਿੱਲ ਮਾਰ ਰਹੇ ਆ, ਨਜ਼ਾਰੇ ਨੇ ਯਾਰ। ਤੇ ਹੁਣ ਆਪਾਂ ਜਾਣਾ ਉਹ ਕੋਠੇ ਕੋਲੇ, ਸਾਹਮਣੇ ਵਾਲੇ ਕੋਲੇ, ਆਹ ਕੋਠੇ ਕੋਲੇ, ਕਿਉਂਕਿ ਸਕੂਟਰੀ ਆਪਣੀ ਇੱਥੇ ਖੜੀ ਹੈ। ਤੇ ਚੱਲ ਰਹੇ ਆ। ਦੁਪਹਿਰ ਦਾ ਪੀਕ ਵਾਲਾ ਟਾਈਮ ਹੈ ਤੇ ਪੈਂਤੀ ਡਿਗਰੀ ਤੋਂ ਲੈ ਕੇ ਅਠੱਤੀ ਡਿਗਰੀ ਸੈਲਸੀਅਸ ਦਾ ਟੈਂਪਰੇਚਰ ਹੈ। ਕਹਿੰਦੇ ਸੂਰਜ ਵੀ ਗਿਣ ਗਿਣ ਬਦਲੇ ਲੈ ਲੈਂਦਾ। ਹੁਣ ਅੱਜ ਲੱਗੀਆਂ ਨੇ ਸਨ ਸਕਰੀਨਾਂ, ਅੱਜ ਸਨ ਸਕਰੀਨ ਵੀ ਲਾਈ ਹੈਗੀ ਯਾਰ, ਕਿਉਂਕਿ ਟਾਈਮ ਹੀ ਲੱਗਿਆ ਸਨ ਸਕਰੀਨ ਲਾਉਣ ਦਾ। ਅੱਜ ਦਾ ਸਨ ਨੇ ਪੂਰਾ ਇਫੈਕਟ ਕਰਤਾ ਹੋਊਗਾ ਫੇਸ ਤੇ। ਰੀਅਲ ਸਕੂਨ ਆਫ ਲਾਈਫ ਇੱਥੇ ਆ ਯਾਰ। ਯਾਰ ਇੱਕ ਚੀਜ਼ ਹੋਰ ਇੱਥੋਂ ਸਿੱਖਣ ਨੂੰ ਮਿਲੀ ਹੈ ਨਾ, ਜਦੋਂ ਤੱਕ ਤੁਸੀਂ ਆਪਦਾ ਗੋਲ ਲਈ ਜਿਹੜਾ ਕਲੀਅਰ ਕਰਦੇ ਹੈਗੇ, ਉਦੋਂ ਤੱਕ ਤੁਸੀਂ ਗੋਲ ਨੂੰ ਅਚੀਵ ਨਹੀਂ ਕਰ ਸਕਦੇ। ਮੈਂ ਗੋਲ ਲੈ ਕੇ ਚੱਲਿਆ ਸੀ, ਮੈਂ ਸਾਢੇ ਬਾਰਾਂ ਇੱਕ ਵਜੇ ਤੱਕ ਮੈਂ ਜਿਹੜੀਆਂ ਦੋਵੇਂ ਵੱਟਾਂ ਕੰਪਲੀਟ ਕਰਕੇ ਜਾਣੀਆਂ ਨੇ। ਲਗਭਗ ਦੋ ਕਿੱਲਿਆਂ ਦੀ ਇੱਕ ਵੱਟ ਸੀਗੀ ਤੇ ਆਪਣਾ ਗੋਲ ਕਲੀਅਰ ਸੀ ਵੀ ਕਰਨੀ ਪੈਣਗੀਆਂ, ਫੇਰ ਹੀ ਜਾਣਾ ਪਊਗਾ। ਤਾਂ ਆਪਾਂ ਨੇ ਉਹ ਲਗਭਗ ਸਾਢੇ ਕੁ ਬਾਰਾਂ ਇੱਕ ਵਜੇ ਤੱਕ ਉਹ ਕਲੀਅਰ ਕਰਤੀਆਂ ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਆਹ ਖੜੀ ਆ ਆਪਣੀ ਐਕਟਿਵਾ। ਲੋ ਵੀ ਵਾਪਸ ਆਪਾਂ ਫੇਰ ਆ ਗਏ, ਕਿਉਂਕਿ ਇੱਕ ਚਾਬੀ ਰਹਿ ਗਈ ਸੀਗੀ। ਇੱਕ ਚਾਬੀ ਟਰੈਕਟਰ ਦੀ ਹੁੰਦੀ ਹੈ, ਇੱਕ ਮੋਟਰਸਾਈਕਲ ਦੀ ਹੁੰਦੀ ਹੈ, ਤੇ ਇਹ ਚਾਬੀ ਨਟ ਖੋਲ੍ਹਣ ਵਾਲੀ ਹੈ ਜਿਹੜੀ ਕਿ ਨੱਕੇ ਨਾਲ ਲੱਗੀ ਹੋਈ ਹੈ, ਆਹ ਪਈ ਹੈ ਵਿੱਚ। ਲੋ ਵੀ ਆਹ ਚਾਬੀ ਰਹਿ ਗਈ ਸੀਗੀ ਨੱਕਿਆਂ ਵਾਲੀ, ਇਹਦੇ ਬਿਨਾਂ ਵੀ।
ਲੋ ਵੀ ਖੇਤੋਂ ਆ ਗਏ ਆਪਾਂ ਘਰੇ ਤੇ ਘਰੇ ਆ ਕੇ ਹੋ ਗਏ ਤਿਆਰ, ਕਿਉਂਕਿ ਹੁਣ ਜਾਣਾ ਆਫਿਸ। ਤੇ ਆ ਆਪਣੇ ਤਿੰਨ ਚੁੰਬਕਾਂ ਸੀਆਂ, ਜਿਹੜੀ ਕਸੌਲ ਤੋਂ ਲਿਆਤੀ ਇੱਕ ਯਾਦਗਿਰੀ, ਤੇ ਆਹ ਮਨਾਲੀ ਦੀ, ਤੇ ਆਹ ਮਨੀਕਰਨ ਸਾਹਿਬ ਦੀ। ਤਿੰਨੇ ਜਗ੍ਹਾ ਦੇ ਉੱਤੇ ਆਪਾਂ ਘੁੰਮੇ ਸੀ, ਤਿੰਨੇ ਜਗ੍ਹਾ ਤੋਂ ਆਪਾਂ ਇੱਕ ਇੱਕ ਚੁੰਬਕ ਜਿਹੜੀ ਮੈਗਨੇਟ ਲੈ ਆਏ, ਕਿਉਂਕਿ ਮੈਨੂੰ ਇਹਦਾ ਸ਼ੌਂਕ ਹੈ ਯਾਰ, ਮੈਂ ਇੱਕ ਮੈਮਰੀ ਰਿਵਾਈਜ਼ ਹੋ ਜਾਂਦੀ ਹੈ ਬੰਦੇ ਦੀ ਜਦੋਂ ਆਪਾਂ ਦੇਖਦੇ ਹਾਂ ਉਹਨੂੰ, ਮੈਂ ਇੱਥੇ ਗਿਆ ਸੀ, ਆਹ ਇੰਜੋਏ ਕੀਤਾ ਸੀਗਾ। ਜ਼ਰੂਰੀ ਹੈ ਇੱਕ ਯਾਦ ਹਰੇਕ ਤੋਂ ਲੈ ਕੇ ਆਇਆ ਕਰੋ। ਤੇ ਮੈਂ ਹੁਣ ਇਹਨਾਂ ਨੂੰ ਇਕੱਠੇ ਕਰਨ ਤੇ ਲੱਗਿਆ ਹੋਇਆ ਤੇ ਮੈਂ ਹੁਣ ਇਹਨਾਂ ਨੂੰ ਇਕੱਠੇ ਕਰਨ ਤੇ ਲੱਗਿਆ ਹੋਇਆ। ਦੁਬਈ ਦੀਆਂ ਪਈਆਂ ਨੇ ਤੇ ਡਲਹੌਜੀ ਦੀਆਂ ਪਈਆਂ ਨੇ, ਸਾਰੀਆਂ ਇੱਥੇ ਹੀ ਪਈਆਂ ਨੇ। ਤੇ ਹੁਣ ਜਿੱਥੇ ਇੱਥੇ ਵੀ ਜਾਵਾਂ ਆਪਾਂ ਉੱਥੇ ਚੁੰਬਕ ਲੈ ਕੇ ਆਵਾਂਗੇ। ਇੱਕ ਪੰਜਾਬ ਦੀ ਚੁੰਬਕ ਆਪਾਂ ਜ਼ਰੂਰ ਲੈਣੀ ਹੈ, ਕਿਉਂਕਿ ਸਭ ਤੋਂ ਵੱਡੀ ਚੁੰਬਕ ਉਹੀ ਹੈ ਮੇਰੇ ਦਿਮਾਗ ਉਹੀ ਹੈ ਮੇਰੇ ਦਿਮਾਗ ਦੇ ਵਿੱਚ। ਲੋ ਵੀ ਕਾਹਲੀ ਜ਼ਿਆਦਾ ਸੀ, ਥੋੜਾ ਜਿਹਾ ਖਿੱਚ ਲਏ ਆਪਾਂ ਗੱਡੀ ਤੇ ਹੁਣ ਚੱਲਦੇ ਹਾਂ ਆਪਾਂ ਆਫਿਸ। ਲੋ ਵੀ ਰਸਤੇ 'ਚ ਆਪਾਂ ਖਰੀਦ ਲਿਆ ਲਾਹੌਰੀ ਜੀਰਾ ਤੇ ਪਾਣੀ, ਤੇ ਆਹ ਲਹਿਰੇ ਦੀਆਂ ਸੜਕਾਂ। ਤੇ ਹੁਣ ਆਪਾਂ ਪਹੁੰਚ ਗਏ ਹਾਂ ਲਹਿਰੇ ਅੱਗੇ। ਟਾਈਮ ਕਾਫੀ ਖਿੱਚਣਾ, ਉੱਥੇ ਦੋ ਤਿੰਨ ਕਲਾਇੰਟ ਵੇਟ ਕਰ ਰਹੇ ਨੇ, ਜਾ ਕੇ ਉਹਨਾਂ ਨੂੰ ਮਿਲਦੇ ਆ। ਜੇ ਵੀਡੀਓ ਸ਼ੂਟ ਕਰਨ ਦਾ ਟਾਈਮ ਲੱਗਿਆ ਤਾਂ ਵੀਡੀਓ ਵੀ ਸ਼ੂਟ ਕਰਾਂਗੇ, ਅਦਰਵਾਈਜ਼ ਆਪਾਂ ਉਹਨਾਂ ਨੂੰ ਐਵੇਂ ਮਿਲਦੇ ਹੁੰਦੇ ਆ। ਮੈਂ ਪਹਿਲਾਂ ਕਦੇ ਵੀਡੀਓ ਸ਼ੂਟ ਕਰੀ ਨਹੀਂ। ਲਓ ਜੀ, ਪੰਜ ਵੱਜ ਗਏ ਤੇ ਆਪਾਂ ਆਫਿਸ ਦੇ ਕੰਮਕਾਰ ਸਾਰੇ ਨਿਬੇੜ ਲਏ। ਦੋ ਤਿੰਨ ਮੀਟਿੰਗਾਂ ਸੀਆਂ ਤੇ ਪਿਛਲੇ ਹਫਤੇ ਤੋਂ ਆਪਾਂ ਆਫਿਸ ਨਹੀਂ ਆ ਰਹੇ ਸੀ। ਸਾਰਾ ਹਫਤੇ ਦਾ ਕੰਮ, ਸਾਰਾ ਵੀਕ ਦਾ ਆਪਾਂ ਕੰਮ ਦੇਖ ਲਿਆ ਵੀ ਕੀ ਕੀ ਪੈਂਡਿੰਗ ਸੀ, ਸਾਰੇ ਕੰਮ ਅੱਜ ਨਜਿੱਠ ਲਏ ਤੇ ਹਿਸਾਬ ਕਿਤਾਬ ਸਾਰਾ ਕਰ ਲਿਆ। ਤੇ ਹੁਣ ਆਪਾਂ ਚੱਲਦੇ ਆਂ ਘਰੇ ਤੇ ਮਿਲਦੇ। ਕੰਮ ਧੰਦੇ ਨਿਬੇੜ ਕੇ ਆਪਾਂ ਫੇਰ ਆ ਗਏ ਪਿੰਡ ਘਰੇ ਤੇ ਕਾਫੀ ਗੱਲਾਂ ਬਾਤਾਂ ਸੀ ਯਾਰ ਆਪਾਂ ਕਰਾਂਗੇ ਹਨਾ। ਅੱਜ ਫ੍ਰੀ ਟਾਈਮ ਹੀ ਲੱਗਿਆ ਗਿਆ ਦੀ ਫ੍ਰੀ ਟਾਈਮ ਨਹੀਂ ਲੱਗਿਆ ਹੈਗਾ, ਅੱਜ ਡੇ ਸੀਗਾ, ਸਕੇਜੂਲ ਸੀਗਾ, ਬੀਜੀ ਸੀਗਾ। ਤੇ ਆਪਾਂ ਜੇ ਘਰੇ ਜਾ ਕੇ ਟਾਈਮ ਲੱਗਿਆ ਤਾਂ ਗੱਲਾਂ ਜ਼ਰੂਰ ਕਰਾਂਗੇ ਸਾਂਝੀਆਂ ਜਾ। ਲੋ ਵੀ ਘਰੇ ਆ ਗਏ ਤੇ ਘਰੇ ਆ ਕੇ ਪਾਏ ਆਪਾਂ ਨੇ ਕੱਖ। ਲੋ ਵੀ ਘਰੇ ਆ ਗਏ, ਕੱਖ ਆਪਾਂ ਪਾ ਦਿੱਤੇ ਤੇ ਮੈਂ ਸਲਤੀਆਂ ਨਵਾ ਤੇ ਹੁਣ ਹੈਗੀ ਵਾਰੀ ਇਹਦੀ, ਇਹ ਵੀ ਕਰਨਾ ਪਊਗਾ। ਬਹੁਤ ਸਾਰੇ ਵੀਰਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੋਣਾ। ਇਹ ਹੈਗੇ ਆ ਗੋਬਰ ਗੈਸ, ਜਿਹਦੇ ਕਿ ਬਾਇਓਗੈਸ ਵੀ ਕਹਿ ਦਿੰਦੇ ਆਪਾਂ। ਗੋਹਾ ਘੋਲ ਕੇ ਇਹਦੇ ਵਿੱਚ ਗੈਸ ਜਾਂਦੀ ਆ, ਗੈਸ ਸਿੱਧਾ ਜਾਂਦੀ ਆ ਆਪਣੇ ਅੰਦਰ ਨੂੰ ਤੇ ਬਾਕੀ ਵੇਸਟੇਜ ਆਈ ਇੱਧਰ ਨੂੰ ਜਾਂਦੀ ਆ। ਲਓ ਵੀ ਪਹਿਲਾਂ ਵਾਲੇ ਜੇ ਪਾਈ ਨੇ ਗਿਆ, ਇੱਕ ਹੋਰ ਆ ਗਿਆ। ਚੱਲ ਮੈਨੂੰ ਭੱਜ।
ਬਲਕਾਰ ਨੇ ਚਿੱਪ ਦੀ
ਬਲਕਾਰ ਕਰੋ ਪਾਣੀ ਭਰ ਦੇ।
ਉਹ ਪੰਚਾਇਤੀ ਪੰਚੂਤੀ ਕਰੀ ਖੜਿਆ ਤਿੰਨ ਚਾਰ ਮੋਟਰਾਂ।
ਆਏ ਜਨਰੇਟਰ ਲੈ ਕੇ ਦਾ।
ਆ ਜਾ ਫਿਰ। ਮਾਮੂ ਆ ਫੜਿਆ ਗਿਆ।
ਕਿੱਥੇ ਵੜਿਆ ਗਿਆ?
ਸੱਚੀ।
ਲਾਈਨ ਤੋਂ ਲਾ ਦੀ ਉਹਨੇ ਜਿਹੜੀ ਪੰਚਾਇਤੀ
ਹੱਥ ਲਾ ਦੇ ਦੇ।
ਫੜੋ ਫੜੋ ਫੜੋ।
ਹੋਰ ਹੈਗੇ ਇਧਰੋਂ ਕੁਤਰਾਨੀਆਂ ਦੋ ਪੋਟਾਂ ਮਸ਼ੀਨਾਂ ਮਸ਼ੀਨ ਲੱਗ ਰਹੀਆਂ ਜੀਰੀ ਲਾਣ ਸੋਬਤੀ।
ਉਹਦਾ ਹੱਥ ਫੜੇ।
ਦੋ ਐ।
ਕਿਉਂ?
ਨੋ।
देना पड़ेगा अब तो जेल में आ आ जा आ जा आ जा पड़ेगा। चलो।
ਟਾਈਮ ਨੋਟ ਕਰ ਲਈ ਬਈ, ਕਰਾ ਕੇ ਟਾਈਮ ਹੋ ਗਿਆ ਚੱਲਦੇ।
ਮੰਨਤ ਨਹੀਂ ਉਮਰ ਹੋ ਗਿਆ। ਮੰਨਤ ਲਾਟ ਨਹੀਂ ਆਈ।
ਚੱਲ ਸਾਰਿਆਂ ਨੇ।
ਆ ਤਾੜੀ ਮਾਰੂ।
ਚੱਲ ਚੱਲ ਚੱਲ।
ਗਰਦਨ ਤੇ ਖੜਾ ਹੋਏ।
ਆ ਪਾਣੀ ਵੀ।
ਚੱਲ ਚੱਲ ਚੱਲ।
ਪੀਣਾ ਪਾਣੀ।
ਚੱਲ ਚੱਲ ਚੱਲ।
ਪੀਣਾ ਪਾਣੀ।
ਲੋ ਵੀ ਫਾਈਨਲੀ ਆਪਾਂ ਸਾਰੇ ਕੰਮ ਧੰਦੇ ਨਿਬੇੜ ਕੇ ਆ ਗਏ ਰੂਮ ਦੇ ਵਿੱਚ ਤੇ ਹੁਣ ਨਹਾਉਂਦੇ ਆ ਯਾਰ, ਕਾਫੀ ਥੱਕ ਕੇ। ਅੱਜ ਦੇ ਅੱਜ ਦਾ ਡੇ ਸੀ ਜਿਹੜਾ ਬੜਾ ਬਿਜੀ ਸੀਗਾ। ਜੇ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਤੇ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਲਿਓ ਯਾਰ।